ਪ੍ਰਧਾਨ ਮੰਤਰੀ modi ਖੁਦ punjab ਦੌਰੇ ਤੇ ਨੇ। ਜੀ ਹਾਂ, punjab ਦੌਰੇ ਤੇ ਨੇ। ਇਸੇ ਵਿਚਾਲੇ ਉਹਨਾਂ ਨੇ ਹਿਮਾਚਲ ਦਾ ਵੀ ਹਵਾਈ ਸਰਵੇਖਣ ਕੀਤਾ ਹੈ, ਉੱਥੇ ਵੀ ਜਿਹੜੇ ਨੇ ਮੁਲਾਕਾਤ ਕੀਤੀ ਹੈ ਪੀੜਿਤ ਪਰਿਵਾਰਾਂ ਦੇ ਨਾਲ। ਸੋ ਇੱਕ ਵੱਡਾ ਪੈਕੇਜ ਦਾ ਐਲਾਨ ਹਰਿਆਣਾ ਲਈ।
ਪੰਜਾਬੀਆਂ ਦੀ ਇੱਕੋ ਗੱਲ ਸੀ ਕਿ ਵੀ ਜਾਇਜ਼ਾ ਤਾਂ ਲੈ ਗਏ, ਪਰ ਜਾਇਜ਼ੇ ਦਾ ਨਿਬੇੜਾ ਕਿੱਦਾਂ ਹੋਏਗਾ। punjab ਸਰਕਾਰ ਨੇ ਆਪਣੇ ਤੌਰ ਤੇ ਹੜ੍ਹ ਮਾਰੇ ਖੇਤਰਾਂ ਦੀ ਰਿਪੋਰਟ ਤਿਆਰ ਕੀਤੀ, ਉਹਦੇ ਬਾਵਜੂਦ ਕੋਈ ਨਤੀਜਾ ਸਾਹਮਣੇ ਨਹੀਂ ਆਇਆ। ਠੀਕ ਹੈ ਕਿ ਆਦਾਨ ਪ੍ਰਦਾਨ ਹੋਇਆ, ਡਿਸਕਸ਼ਨ ਹੋਈ, aamadmiparty, ਮੁੱਖ ਮੰਤਰੀ bhagwantmann, ਉਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ ਤੇ aamadmiparty ਕਹਿ ਰਹੀ ਹੈ ਕਿ ਕੇਂਦਰ ਨੇ ਕੁਝ ਨਹੀਂ ਕੀਤਾ।
ਜੀ
60,000 ਕਰੋੜ ਰੁਪਇਆ ਉਹ ਵੀ punjab ਨੂੰ ਮਿਲਣਾ ਚਾਹੀਦਾ, ਕਿਉਂਕਿ punjab ਦੀਆਂ ਸੜਕਾਂ ਦਾ ਮਾੜਾ ਹਾਲ ਹੈ, punjab ਦੇ ਵੱਖ-ਵੱਖ ਜਿਹੜੇ ਹੋਰ ਵਿਕਾਸ ਕੰਮ ਰੁਕੇ ਪਏ।
ਜੀ
60,000 ਕਰੋੜ ਰੁਪਇਆ ਥੋੜ੍ਹਾ ਨਹੀਂ ਹੁੰਦਾ। ਪੂਰੇ ਬਾਗੋ ਬਾਗ ਦਿਖਾਈ ਦੇ ਰਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ modi ਜਿਹੜਾ ਹੈਗਾ ਦੌਰੇ ਤੇ ਆਇਆ, ਮੁਲਾਕਾਤਾਂ ਕਰ ਰਿਹਾ। ਇਹਦੇ ਨਾਲ ਸਹਿਮਤੀ ਨਹੀਂ ਹੈ। punjab ਸਰਕਾਰ ਕੋਈ ਹੋਰ ਮੰਗ ਕਰ ਰਹੀ ਸੀ, ਵਿਰੋਧੀ ਧਿਰਾਂ ਕੁਝ ਹੋਰ ਮੰਗ ਕਰ ਰਹੀਆਂ ਸੀ। ਯਾਨੀ 30,000 ਏਕੜ ਨਰਮੇ ਦੀ ਫਸਲ ਹੀ ਬਰਬਾਦ ਹੋ ਗਈ ਹੈ।
ਜੀ।
ਕਰਜ਼ਾ ਮਾਫ ਕਰਨ ਦੀ ਤਾਂ ਦੂਰ ਦੀ ਗੱਲ ਰਹੀ, ਇਹ ਤਾਂ ਜਿਸ ਤਰ੍ਹਾਂ ਦਾ ਨੁਕਸਾਨ ਹੈ ਕਿਤੇ ਉਹ ਵੀ ਪੂਰਾ ਹੁੰਦਾ ਨਜ਼ਰ ਨਹੀਂ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਅਸੀਂ ਅੱਜ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ punjab ਦੇ ਅਹਿਮ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਧੰਨਵਾਦ, ਮਿਹਰਬਾਨੀ ਇੰਨੇ ਸਤਿਕਾਰ ਨਾਲ। ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੇਰੇ ਕੋਈ ਦੋ ਰਾਏ ਨਹੀਂ, ਅੱਜ ਅਹਿਮ ਦਿਨ ਹੈ। ਲਓ ਸਵਾਲ।
ਜੀ, ਅਸੀਂ ਗੱਲ ਕਰਾਂਗੇ punjab ਦੀ, ਕਿਉਂਕਿ punjab ਦੇ ਵਿੱਚ ਹੜ੍ਹਾਂ ਦੇ ਕਾਰਨ ਭਾਰੀ ਤਬਾਹੀ ਮਚੀ ਹੈ। ਸੋ ਇਸੇ ਦੌਰਾਨ ਹੀ ਹੁਣ ਪ੍ਰਧਾਨ ਮੰਤਰੀ modi ਖੁਦ punjab ਦੌਰੇ ਤੇ ਨੇ। ਜੀ ਹਾਂ, punjab ਦੌਰੇ ਤੇ ਨੇ। ਇਸੇ ਵਿਚਾਲੇ ਉਹਨਾਂ ਨੇ ਹਿਮਾਚਲ ਦਾ ਵੀ ਹਵਾਈ ਸਰਵੇਖਣ ਕੀਤਾ ਹੈ, ਉੱਥੇ ਵੀ ਜਿਹੜੇ ਨੇ ਮੁਲਾਕਾਤ ਕੀਤੀ ਹੈ ਪੀੜਿਤ ਪਰਿਵਾਰਾਂ ਦੇ ਨਾਲ। ਸੋ ਇੱਕ ਵੱਡਾ ਪੈਕੇਜ ਦਾ ਐਲਾਨ ਹਰਿਆਣਾ ਲਈ ਕੀਤਾ ਗਿਆ। ਇਸ ਦੇ ਨਾਲ ਦੱਸਣਾ ਚਾਹਾਂਗੇ ਕਿ ਪ੍ਰਧਾਨ ਮੰਤਰੀ modi ਦੇ ਵੱਲੋਂ ਜਿਹੜੇ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੇ ਨਾਲ, ਜਿਹੜੇ ਉੱਥੋਂ ਦੀ ਇੱਕ ਛੋਟੀ ਜਿਹੀ ਜਿਹੜੀ ਹੈ 11 ਮਹੀਨਿਆਂ ਦੀ ਜਿਹੜੀ ਬੱਚੀ ਹੈ, ਉਸ ਦੇ ਨਾਲ ਮੁਲਾਕਾਤ ਕੀਤੀ ਗਈ ਹੈ modi ਦੇ ਵੱਲੋਂ। ਇਸ ਦੇ ਨਾਲ ਹੀ ਉਹਨਾਂ ਨੇ SDRF ਤੇ NDRF ਦੇ ਟੀਮ ਦੇ ਨਾਲ ਵੀ ਗੱਲਬਾਤ ਕੀਤੀ ਹੈ, ਬਕਾਇਦਾ ਉੱਥੋਂ ਦੀ ਸਥਿਤੀ ਬਾਰੇ ਜਾਣਿਆ ਹੈ। ਤੁਸੀਂ ਕੀ ਕਹੋਗੇ ਕਿ ਹੁਣ ਜਿਹੜੀ ਹੈ ਰਾਹਤ ਪੈਕੇਜ ਜਿਹੜਾ ਹਿਮਾਚਲ ਨੂੰ ਮਿਲਿਆ ਹੈ, ਇਸ ਬਾਰੇ ਤੁਸੀਂ ਜਾਣਕਾਰੀ ਸਾਂਝੀ ਕਰੋ।
ਦੇਖੋ, ਅਹਿਮ ਸਵਾਲ ਹੈ। ਪ੍ਰਧਾਨ ਮੰਤਰੀ ਨਰਿੰਦਰ modi, ਉਹਨਾਂ ਦੀ ਉਡੀਕ ਕੀਤੀ ਜਾ ਰਹੀ ਸੀ ਪਿਛਲੇ ਕਈ ਦਿਨਾਂ ਤੋਂ। ਹਿਮਾਚਲ ਵਾਲੇ ਵੀ ਕਰ ਰਹੇ ਸੀ, punjab ਵਾਲੇ ਵੀ ਕਰ ਰਹੇ ਸੀ, ਕਿਉਂਕਿ ਗੱਲ ਇੱਕੋ ਸੀ, ਜਿਸ ਕਦਰ ਤਬਾਹੀ ਹੋਈ ਹੈ, ਹਿਮਾਚਲ 'ਚ ਵੀ ਹੜ੍ਹਾਂ ਨਾਲ ਤਬਾਹੀ ਹੋਈ ਹੈ ਔਰ punjab ਵਿੱਚ ਵੀ ਹੜ੍ਹਾਂ ਨਾਲ ਤਬਾਹੀ ਹੋਈ ਹੈ।
ਜੀ ਜੀ ਬਿਲਕੁਲ।
ਇਹ ਠੀਕ ਹੈ ਕਿ ਇਸ ਤੋਂ ਪਹਿਲਾਂ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਉਹ ਪੰਜਾਬ ਦਾ ਦੌਰਾ ਕਰਕੇ ਗਏ, ਸਰਵੇ ਕਰਕੇ ਗਏ, ਕਿਸਾਨਾਂ ਨੂੰ ਵੀ ਮਿਲੇ, ਆਪ ਜਾ ਕੇ ਹੜ੍ਹ ਦੇ ਪਾਣੀਆਂ 'ਚ ਖੜ੍ਹੇ ਹੋਏ ਤੇ ਉਹ ਯਾਨੀ ਜ਼ਮੀਨੀ ਹਕੀਕਤਾਂ ਨੂੰ ਉਹਨਾਂ ਨੇ ਜਾਣਨ ਦੀ ਕੋਸ਼ਿਸ਼ ਕੀਤੀ, ਅਧਿਕਾਰੀਆਂ ਨਾਲ ਮੁਲਾਕਾਤਾਂ ਕੀਤੀਆਂ, ਮੰਤਰੀਆਂ ਨਾਲ ਮੁਲਾਕਾਤਾਂ ਕੀਤੀਆਂ। ਉਹ ਸਾਰੇ ਕਾਸੇ ਤੋਂ ਬਾਅਦ ਪੰਜਾਬੀਆਂ ਦੀ ਇੱਕੋ ਗੱਲ ਸੀ ਕਿ ਵੀ ਜਾਇਜ਼ਾ ਤਾਂ ਲੈ ਗਏ, ਪਰ ਜਾਇਜ਼ੇ ਦਾ ਨਿਬੇੜਾ ਕਿੱਦਾਂ ਹੋਏਗਾ? ਫਿਰ ਕੇਵਲ ਇੰਨਾ ਹੀ ਨਹੀਂ, ਕੇਂਦਰ ਦੀ ਟੀਮ ਆਈ। ਕੇਂਦਰ ਦੀ ਟੀਮ ਨੇ ਪੰਜਾਬ ਦੇ ਜਿਹੜੇ ਹੜ੍ਹ ਮਾਰੇ ਖੇਤਰ ਆ, ਇਲਾਕੇ ਹੈ, ਉਹਨਾਂ ਦਾ ਵੱਖਰੇ ਵੱਖਰੇ ਤੌਰ ਤੇ ਦੌਰਾ ਕੀਤਾ, ਕਿਸਾਨਾਂ ਨੂੰ ਮਿਲੇ, ਫਸਲਾਂ ਜਿਹੜੀਆਂ ਬਰਬਾਦ ਹੋਈਆਂ ਉਹ ਦੇਖੀਆਂ, ਕਿਸ ਤਰ੍ਹਾਂ ਘਰ ਬਰਬਾਦ ਹੋਏ ਹੈ, ਡੰਗਰਾਂ ਦਾ ਨੁਕਸਾਨ ਹੈ। ਪੰਜਾਬ ਦੀ ਤਾਂ ਵੱਡੀ ਪੱਧਰ ਤੇ ਤਬਾਹੀ ਹੈ। ਖੈਰ, ਕੇਂਦਰ ਦੀਆਂ ਟੀਮਾਂ ਨੇ ਆਪਣੇ ਤੌਰ ਤੇ ਰਿਪੋਰਟ ਤਿਆਰ ਕੀਤੀ ਤੇ ਇਹਦੇ ਨਾਲ ਹੀ ਚੱਲਦਿਆਂ ਜਿਹੜਾ ਪੰਜਾਬ ਸਰਕਾਰ ਨੇ ਆਪਣੇ ਤੌਰ ਤੇ ਹੜ੍ਹ ਮਾਰੇ ਖੇਤਰਾਂ ਦੀ ਰਿਪੋਰਟ ਤਿਆਰ ਕੀਤੀ, ਜਿਹਦੇ 'ਚ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਤੇ ਹੁਣ ਮੌਜੂਦਾ ਵਿਧਾਇਕ ਨੇ ਕੁਲਦੀਪ ਧਾਲੀਵਾਲ, ਉਹਨਾਂ ਵੱਲੋਂ ਜਿਹੜਾ ਹੈਗਾ ਰਿਪੋਰਟ ਪੇਸ਼ ਕੀਤੀ ਗਈ। ਕੇਂਦਰ ਦੇ ਜਿਹੜੇ ਖੇਤੀਬਾੜੀ ਮੰਤਰੀ ਆਏ ਸੀ, ਉਹਨਾਂ ਨੂੰ ਵੀ ਰਿਪੋਰਟ ਸੌਂਪੀ ਗਈ ਕਿ ਇੰਨੀ ਵੱਡੀ ਪੱਧਰ ਤੇ ਤਬਾਹੀ ਹੋਈ ਹੈ। ਉਹਦੇ ਬਾਵਜੂਦ ਕੋਈ ਨਤੀਜਾ ਸਾਹਮਣੇ ਨਹੀਂ ਆਇਆ। ਠੀਕ ਹੈ ਕਿ ਆਦਾਨ ਪ੍ਰਦਾਨ ਹੋਇਆ, ਡਿਸਕਸ਼ਨ ਹੋਈ, ਤਾਂ ਆਖਿਰਕਾਰ ਪੰਜਾਬ 'ਚ ਜਿਹੜੀਆਂ ਵਿਰੋਧੀ ਧਿਰਾਂ ਉਹ ਸਵਾਲ ਉਠਾ ਰਹੀਆਂ ਸੀ ਕਿ ਜਿਹੜੀ ਮੌਜੂਦਾ ਹਾਕਮ ਧਿਰ ਹੈ, aamadmiparty, ਮੁੱਖ ਮੰਤਰੀ bhagwantmann, ਉਹਨਾਂ ਵੱਲੋਂ ਕੁਝ ਨਹੀਂ ਕੀਤਾ ਗਿਆ ਤੇ aamadmiparty ਕਹਿ ਰਹੀ ਹੈ ਕਿ ਕੇਂਦਰ ਨੇ ਕੁਝ ਨਹੀਂ ਕੀਤਾ। ਸੋ ਸਾਰੇ ਕਰਦੇ ਚੱਲਦੇ ਇੱਕ ਸੀਨ ਹੈ, ਇਸ ਤਰ੍ਹਾਂ ਦਾ ਦ੍ਰਿਸ਼ ਪੰਜਾਬ ਤੇ ਆਪਾਂ ਗੱਲ ਕਰ ਲਈਏ ਹਿਮਾਚਲ 'ਚ ਬਣਿਆ ਹੋਇਆ ਸੀ ਕਿ ਉਡੀਕ ਰਹੇ ਸੀ ਸਾਰੇ ਕਿ ਪ੍ਰਧਾਨ ਮੰਤਰੀ ਨਰਿੰਦਰ modi ਆਉਣਗੇ, ਉਹੀ ਜਿਹੜਾ ਹੈਗਾ ਸਾਨੂੰ ਰਾਹਤ ਜਾਂ ਇੱਦਾਂ ਦੇ ਫੈਸਲੇ ਦੇ ਸਕਦੇ ਆ, ਕਰ ਸਕਦੇ ਆ, ਉਹਨਾਂ ਤੋਂ ਹੀ ਉਮੀਦ ਕੀਤੀ ਜਾਂਦੀ ਹੈ। ਉਸ ਤੋਂ ਪਹਿਲਾਂ ਮੈਂ ਇੱਕ ਗੱਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ ਕਿ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਪਹਿਲਾਂ ਆਪ ਤੇ ਦੂਜੇ ਪਾਸੇ ਜਿਹੜੇ ਭਾਜਪਾ ਬਿਲਕੁਲ ਆਹਮਣੇ ਸਾਹਮਣੇ। ਪੰਜਾਬ ਦੀ ਜਿਹੜੀ ਸਰਕਾਰ ਹੈ, ਉਹਨਾਂ ਵੱਲੋਂ ਮੰਗ ਕੀਤੀ ਗਈ ਕਿ 20,000 ਕਰੋੜ ਰੁਪਏ ਦਾ ਪੈਕੇਜ ਫੌਰੀ ਤੌਰ ਤੇ ਮਿਲਣਾ ਚਾਹੀਦਾ ਹੈ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ ਪੰਜਾਬ ਦੇ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਸਾਰੇ ਜਾਣਦੇ ਬਹੁਤ ਵੱਡਾ ਨੁਕਸਾਨ ਹੋਇਆ। ਨਾਲ ਹੀ ਕਹਿੰਦੇ ਕਿ ਪਿਛਲਾ ਜਿਹੜਾ ਬਕਾਇਆ ਰਹਿੰਦਾ 60,000 ਕਰੋੜ ਰੁਪਇਆ, ਉਹ ਵੀ ਪੰਜਾਬ ਨੂੰ ਮਿਲਣਾ ਚਾਹੀਦਾ, ਕਿਉਂਕਿ ਪੰਜਾਬ ਦੀਆਂ ਸੜਕਾਂ ਦਾ ਮਾੜਾ ਹਾਲ ਹੈ, ਪੰਜਾਬ ਦੇ ਵੱਖ-ਵੱਖ ਜਿਹੜੇ ਹੋਰ ਵਿਕਾਸ ਕੰਮ ਰੁਕੇ ਪਏ ਹੈ। 60,000 ਕਰੋੜ ਰੁਪਇਆ ਥੋੜ੍ਹਾ ਨਹੀਂ ਹੁੰਦਾ, ਜਿਹੜੀ ਸਰਕਾਰ ਕੋਲੇ ਜਾਣੀ ਸਟੇਟ ਕੋਲੇ ਪਹਿਲਾਂ ਹੀ ਪੈਸੇ ਦਾ ਸੰਕਟ ਹੋਵੇ ਤੇ ਕਰਜ਼ੇ ਦੇ ਸਹਾਰੇ ਚੱਲ ਰਹੀ ਹੋਵੇ। ਸੋ ਦੋ ਵੱਡੇ ਮੁੱਦੇ ਪ੍ਰਧਾਨ ਮੰਤਰੀ ਦੇ ਆਉਣ ਤੋਂ ਪਹਿਲਾਂ ਮੈਦਾਨ 'ਚ ਪੋਲੀਟੀਕਲ ਖੇਤਰ ਦੇ ਵਿੱਚ ਪੂਰੀ ਤਰ੍ਹਾਂ ਭਖੇ ਹੋਏ ਸੀ।
ਦੂਜੇ ਪਾਸੇ ਭਾਜਪਾ ਵੀ ਬਰਾਬਰ ਟੱਕਰ ਲੈ ਰਹੀ ਹੈ। ਭਾਜਪਾ ਕਹਿ ਰਹੀ ਹੈ ਕਿ ਕਿਹੜੇ 60,000 ਕਰੋੜ ਦੀ ਗੱਲ ਕਰਦੇ ਆ ਅਸੀਂ, ਕੇਂਦਰ ਨੇ ਕੋਈ ਪੈਸਾ ਨਹੀਂ ਦੇਣਾ, ਤੁਸੀਂ ਐਵੇਂ ਖਾਮਖਾ ਫਰਜ਼ੀ ਜਿਹੜੀਆਂ ਫਿਗਰਾਂ ਖੜੀਆਂ ਕਰ ਰਹੇ ਹੋ, ਅਜਿਹਾ ਕੋਈ ਪੈਸਾ ਨਹੀਂ ਜਿਹੜਾ ਕੇਂਦਰ ਵੱਲ ਬਕਾਇਆ। ਹਾਲਾਂਕਿ ਦੇਖੋ, ਵਿੱਤ ਮੰਤਰੀ ਸੂਬੇ ਦੇ ਹਰਪਾਲ ਚੀਮਾ, ਉਹ ਲਗਾਤਾਰ ਇਹ ਕਹਿੰਦੇ ਆ ਕਿ GST ਦੇ ਜਿਸ ਤਰ੍ਹਾਂ ਦਾ ਨੁਕਸਾਨ ਹੋਇਆ, ਕੇਂਦਰ ਨੇ, ਪ੍ਰਧਾਨ ਮੰਤਰੀ ਨੇ ਖਾਸ ਤੌਰ ਤੇ ਭਰੋਸਾ ਦਿੱਤਾ ਸੀ ਸਾਨੂੰ ਕਿ ਜਿਹੜਾ ਨੁਕਸਾਨ ਹੋਏਗਾ ਉਹਦੀ ਭਰਪਾਈ ਕੀਤੀ ਜਾਏਗੀ। ਹੁਣ ਭਰਪਾਈ ਕਰੋ ਕਹਿੰਦੇ, ਮੌਕਾ ਆ ਗਿਆ। ਪਰ ਕੇਂਦਰ ਵਾਲੇ ਕਹਿ ਰਹੇ ਆ, ਭਾਜਪਾ ਵੀ ਕਹਿ ਰਹੀ ਹੈ ਕਿ ਅਸੀਂ ਕੁਝ ਨਹੀਂ ਇਹਨਾਂ ਮਾਮਲਿਆਂ ਨਾਲ ਲੈਣਾ ਦੇਣਾ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੌਰੇ ਤੇ ਆਏ ਆ ਤੇ ਉਹਨਾਂ ਦਾ ਫੈਸਲਾ ਹੀ ਜਿਹੜਾ ਅੰਤਿਮ ਫੈਸਲਾ ਹੋਵੇਗਾ, ਬਾਕੀ ਦਾ ਕਹਿੰਦੇ ਫਰਜ਼ੀ ਫਿਗਰ ਖੜੀਆਂ ਕੀਤੀਆਂ ਗਈਆਂ। ਹੁਣ ਜੇ ਆਪਾਂ ਕੇਵਲ ਹਿਮਾਚਲ ਦੀ ਗੱਲ ਕਰਦੇ ਹਾਂ, ਪਹਿਲੇ ਪੜਾਅ 'ਚ ਅੱਜ ਜਦੋਂ ਪ੍ਰਧਾਨ ਮੰਤਰੀ ਦੌਰੇ ਤੇ ਆਏ ਦਿੱਲੀ ਤੋਂ, ਉਹਨਾਂ ਦੇ ਨਾਲ ਪੰਜਾਬ ਨਾਲ ਸੰਬੰਧ ਰੱਖਦੇ ਆ, ਕੇਂਦਰ 'ਚ ਰਾਜ ਮੰਤਰੀ ਹੈ, ਕੈਬਨਿਟ ਮੰਤਰੀ ਤਾਂ ਨਹੀਂ ਹੈ, ਉਹਨੂੰ ਰਾਜ ਮੰਤਰੀ ਦਾ ਦਰਜਾ ਦਿੱਤਾ ਗਿਆ, ਪਰ ਪੂਰੇ ਅਖਤਿਆਰਾਤ ਹੈਗੇ ਆ। ਉਹ ਗਏ ਰਵਨੀਤ ਬਿੱਟੂ। ਰਵਨੀਤ ਬਿੱਟੂ ਉਹਨਾਂ ਦੇ ਨਾਲ ਸੀ। ਭਾਜਪਾ ਦੇ ਕਈ ਹੋਰ ਕੱਦਾਵਰ ਆਗੂ ਜਿਹਨਾਂ ਤਰੁਣ ਚੁੱਘ ਹੈਗੇ ਆ, ਕੌਮੀ ਪੱਧਰ ਦੇ ਆਗੂ ਹੈ, ਉਹ ਨਾਲ ਸੀ। ਹਿਮਾਚਲ ਦਾ ਦੌਰਾ ਕੀਤਾ ਪ੍ਰਧਾਨ ਮੰਤਰੀ ਨੇ, ਹਵਾਈ ਸਰਵੇ ਕੀਤਾ। ਹਵਾਈ ਸਰਵੇ ਕਰਨ ਤੋਂ ਬਾਅਦ ਉਹਨਾਂ ਨੇ ਹਿਮਾਚਲ ਦੀ ਜਿਹੜੀ ਸਰਕਾਰ ਹੈ, ਮੁੱਖ ਮੰਤਰੀ ਹੈ, ਅਧਿਕਾਰੀ ਹੈ, ਮੰਤਰੀ ਹੈ, ਉਹਨਾਂ ਨਾਲ ਮੀਟਿੰਗਾਂ ਕੀਤੀਆਂ। ਇਸ ਤੋਂ ਇਲਾਵਾ ਜਿਹੜੇ ਪੀੜਤ ਸੀ, ਹੜ੍ਹਾਂ ਨਾਲ ਪੀੜਤ, ਕਿਉਂਕਿ ਹਿਮਾਚਲ 'ਚ ਵੀ ਵੱਡੀ ਪੱਧਰ ਤੇ ਨੁਕਸਾਨ ਹੋਇਆ, ਬੱਦਲ ਫਟੇ, ਮਕਾਨ ਡਿੱਗੇ, ਸੜਕਾਂ ਟੁੱਟ ਗਈਆਂ, ਕਾਫੀ ਵੱਡੀ ਪੱਧਰ ਤੇ ਨੁਕਸਾਨ ਹੋਇਆ। ਤਾਂ ਹਿਮਾਚਲ ਨੇ ਵੀ ਆਪਣੇ ਵੱਲੋਂ ਸਾਰੀ ਸਥਿਤੀ ਜਿਹੜੀ ਰੱਖੀ, ਜੋ ਉੱਥੇ ਪ੍ਰਧਾਨ ਮੰਤਰੀ ਨੂੰ ਮਿਲੇ, ਉਹਨਾਂ ਨੇ ਦੱਸਿਆ ਕਿ ਕਿਸ ਕਦਰ ਸਾਡਾ ਨੁਕਸਾਨ ਹੋਇਆ। ਯਾਨੀ ਪ੍ਰਧਾਨ ਮੰਤਰੀ ਨੇ ਮੋਟੇ ਤੌਰ ਤੇ ਹਿਮਾਚਲ ਦਾ ਇੱਕ ਜਾਇਜ਼ਾ ਲਿਆ। ਜਾਇਜ਼ਾ ਲੈਣ ਤੋਂ ਬਾਅਦ ਉਹਨਾਂ ਦੇ ਜਿਹੜਾ ਇੱਕ ਸਥਿਤੀ ਮਨ 'ਚ, ਜਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਅਧਿਕਾਰੀਆਂ ਨਾਲ ਡਿਸਕਸ ਕੀਤਾ ਹੋਵੇਗਾ ਕਿ ਕਿੱਦਾਂ ਦੀ ਸਥਿਤੀ ਬਣਦੀ ਹੈ, ਉਹਦੇ ਮੁਤਾਬਕ ਹਿਮਾਚਲ ਦੇ ਲਈ ਪ੍ਰਧਾਨ ਮੰਤਰੀ ਨੇ 1500 ਕਰੋੜ ਰੁਪਏ ਦਾ ਐਲਾਨ ਕੀਤਾ। ਇਸ ਤੋਂ ਇਲਾਵਾ ਜਿਹੜੇ ਵਿਅਕਤੀ ਮਾਰੇ ਗਏ, ਹੋਰ ਨੁਕਸਾਨ ਹੋਇਆ, ਜ਼ਖਮੀ ਹੋਇਆ, ਉਹਨਾਂ ਲਈ ਵੱਖਰੇ ਤੌਰ ਤੇ ਰਾਹਤ ਦਾ ਐਲਾਨ ਕੀਤਾ ਗਿਆ। ਪਰ ਮੈਂ ਸੁਣਿਆ ਸੀ ਹਿਮਾਚਲ ਦੇ ਮੁੱਖ ਮੰਤਰੀ ਗੱਲ ਕਹਿ ਰਹੇ ਕਿ 1500 ਕਰੋੜ ਰੁਪਏ ਨਾਲੋਂ ਸਾਡਾ ਕਿਤੇ ਵਧੇਰੇ ਨੁਕਸਾਨ ਜ਼ਿਆਦਾ ਹੋਇਆ। ਪਰ ਠੀਕ ਹੈ, ਕਹਿੰਦੇ ਫੌਰੀ ਤੌਰ ਤੇ 1500 ਕਰੋੜ ਰੁਪਏ ਦੀ ਇੱਕ ਪੈਕੇਜ ਦਿੱਤਾ ਗਿਆ। ਦੇਖਿਆ ਜਾਏਗਾ ਕਿ ਇਹ ਪੈਸੇ ਕਿਸ ਤਰ੍ਹਾਂ ਸਾਨੂੰ ਵੰਡਣ ਲਈ, ਕਿਸ ਤਰ੍ਹਾਂ ਦੇਣ ਦੇ ਲਈ ਕਿਹਾ ਜਾਏਗਾ, ਕਿਉਂਕਿ ਅਜੇ ਪ੍ਰਧਾਨ ਮੰਤਰੀ ਨੇ ਐਲਾਨ ਹੀ ਕੀਤਾ ਹੈ। ਹੁਣ ਕੇਂਦਰ ਦੇ ਪੈਸੇ ਹੈ, ਸੁਭਾਵਿਕ ਹੈ ਕਿਸ ਤਰ੍ਹਾਂ ਦੀ ਡਿਟੇਲ ਆਉਂਦੀ ਹੈ, ਕਿਸ ਤਰ੍ਹਾਂ ਵੰਡੇ ਜਾਣੇ ਹੈ, ਕਿਹੜੇ ਕਿਹੜੇ ਵਰਗਾਂ ਨੂੰ ਵੰਡਣੇ ਹੈ, ਕੀ ਪੈਮਾਨਾ ਹੋਏਗਾ ਵੰਡਣ ਦਾ, ਉਹ ਸਾਰਾ ਕੁਝ ਤੈਅ ਹੋਣਾ। ਇੰਨਾ ਜ਼ਰੂਰ ਹੈ ਕਿ 1500 ਕਰੋੜ ਰੁਪਏ ਦਾ ਪੈਕੇਜ ਪ੍ਰਧਾਨ ਮੰਤਰੀ ਵੱਲੋਂ ਹਿਮਾਚਲ ਦੇ ਲਈ ਐਲਾਨ ਕੀਤਾ ਗਿਆ। ਜੀ।
ਜੀ, ਸੋ ਰਾਹਤ ਜਿਹੜੀ ਹਿਮਾਚਲ ਨੂੰ ਮਿਲੀ ਹੈ, ਸੋ ਹੁਣ ਇੱਥੇ ਜਾਣਨਾ ਚਾਹਾਂਗੇ ਕਿ ਹੁਣ ਵਿਰੋਧੀ ਜਿਹੜੀ ਧਿਰਾਂ ਨੇ ਇਸ ਨੂੰ ਕਿਸ ਨਜ਼ਰੀਏ ਨਾਲ ਵੇਖ ਰਹੀਆਂ ਨੇ, ਉਹਨਾਂ ਦੀ ਉਮੀਦਾਂ ਜ਼ਿਆਦਾ ਸਨ ਜਾਂ ਫਿਰ ਇਸ ਤੋਂ ਜ਼ਿਆਦਾ ਜਾਂ ਘੱਟ ਸਨ, ਜਾਂ ਕਿਵੇਂ ਤੁਸੀਂ ਇਹਨੂੰ ਵੇਖਦੇ ਹੋ?
ਕੇਵਲ ਜੇ ਆਪਾਂ ਭਾਜਪਾ ਨੂੰ ਛੱਡ ਦਈਏ, ਭਾਜਪਾ ਵਾਲੇ ਤਾਂ ਇਸ ਗੱਲ ਤੇ ਪੂਰੇ ਬਾਗੋ ਬਾਗ ਦਿਖਾਈ ਦੇ ਰਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਹੈਗਾ ਦੌਰੇ ਤੇ ਆਇਆ, ਮੁਲਾਕਾਤਾਂ ਕਰ ਰਿਹਾ ਪੰਜਾਬ ਦੇ ਅਧਿਕਾਰੀਆਂ ਨਾਲ, ਪੋਲੀਟੀਕਲ ਆਗੂਆਂ ਨਾਲ, ਹਿਮਾਚਲ 'ਚ ਪਹਿਲਾਂ ਕੀਤੀਆਂ। ਸੋ ਪੰਜਾਬ ਦੀ ਭਾਜਪਾ ਤਾਂ ਪੂਰੀ ਤਰ੍ਹਾਂ ਸੈਟੀਸਫਾਈਡ ਹੈ, ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਜਦੋਂ ਪ੍ਰਧਾਨ ਮੰਤਰੀ ਦਾ ਦੌਰਾ ਉਹ ਆਏ ਤਾਂ ਪੰਜਾਬ ਦੇ ਪੰਜਾਬ ਭਾਜਪਾ ਦੇ ਪ੍ਰਧਾਨ ਦੀ ਆਪਾਂ ਗੱਲ ਕਰੀਏ, suniljakhar, ਉਹ ਉੱਥੇ ਹਾਜ਼ਰ ਸੀ। ਇੱਦਾਂ ਹੀ ਅਸ਼ਵਨੀ ਸ਼ਰਮਾ ਜਿਹੜੇ ਕਾਰਜਕਾਰੀ ਪ੍ਰਧਾਨ ਆ ਪੰਜਾਬ ਦੇ, ਉਹ ਹਾਜ਼ਰ ਸੀ। ਭਾਜਪਾ ਦੇ ਕਈ ਹੋਰ ਕੱਦਾਵਰ ਆਗੂ ਆਏ ਹੋਏ ਸੀ। ਰਵਨੀਤ ਬਿੱਟੂ ਜਿਹੜੇ ਕੇਂਦਰ ਦੇ ਮੰਤਰੀ ਆ, ਉਹਦਾ ਜਿੱਦਾਂ ਆਪਾਂ ਪਹਿਲਾਂ ਜ਼ਿਕਰ ਕੀਤਾ, ਨਾਲ ਹੀ ਆਏ ਸੀ। ਸੋ ਉਹਨਾਂ ਆਗੂਆਂ ਵੱਲੋਂ ਐਨ ਪ੍ਰਧਾਨ ਮੰਤਰੀ ਦੇ ਦੌਰੇ ਦੇ ਮੌਕੇ ਦੇ ਉੱਤੇ ਲਗਾਤਾਰ ਆਪ ਦੇ ਉੱਤੇ ਅਟੈਕ ਕੀਤਾ ਗਿਆ। suniljakhar ਹੋਣੀ ਤੇ ਹਾਲਾਂਕਿ ਆਪਾਂ ਸਾਰੇ ਜਾਣਦੇ ਹਾਂ
ਜੀ
ਸਰਕਾਰ ਨੇ ਵੀਡੀਓ ਜਾਰੀ ਕਰਕੇ ਗੱਲ ਕਹੀ ਵੀ ਹੈ ਕਿ ਮੈਂ ਚਾਹੁੰਦਾ ਸੀ ਕਿ ਪ੍ਰਧਾਨ ਮੰਤਰੀ ਦੇ ਦੌਰੇ ਤੇ ਮੈਂ ਉਹਨਾਂ ਦੇ ਨਾਲ ਹੁੰਦਾ ਤੇ ਮੈਂ ਸਾਰੀ ਸਥਿਤੀ ਦਾ ਆਪ ਵਰਣਨ ਕਰਦਾ ਜਾਂ ਆਪ ਦੱਸਦਾ, ਪਰ ਕਹਿੰਦੇ ਮਜਬੂਰੀ ਹੈ, ਸਿਹਤ ਠੀਕ ਨਾ ਹੋਣ ਕਰਕੇ ਡਾਕਟਰਾਂ ਨੇ ਅਲਾਉ ਨਹੀਂ ਕੀਤਾ, ਮੈਂ ਨਹੀਂ ਆ ਰਿਹਾ। ਪਰ suniljakhar ਹੋਣੀ ਜਿਹੜੇ ਭਾਜਪਾ ਦੇ ਪ੍ਰਧਾਨ ਹੈ, ਉਹ ਕਹਿੰਦੇ ਕਿ ਚੰਗਾ ਹੁੰਦਾ ਜੇ ਅੱਜ ਦੇ ਦਿਨ ਦੇ ਉੱਤੇ ਮੁੱਖ ਮੰਤਰੀ ਵੀ ਨਾਲ ਹੁੰਦੇ। ਖੈਰ ਚਲੋ, ਉਹਨਾਂ ਦੇ ਆਪਣੇ ਕਮੈਂਟਸ ਹੈਗੇ ਨੇ। ਭਾਜਪਾ ਤਾਂ ਪੂਰੀ ਤਰ੍ਹਾਂ ਸੈਟੀਸਫਾਈਡ ਹੈ ਇਸ ਗੱਲ ਤੋਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਤੇ ਹਿਮਾਚਲ ਦੇ ਦੌਰੇ ਤੇ ਆਏ, ਹੜ੍ਹ ਪੀੜਤ ਲੋਕਾਂ ਨੂੰ ਮਿਲੇ, ਅਧਿਕਾਰੀਆਂ ਨੂੰ ਮਿਲੇ, ਸਰਕਾਰਾਂ ਨੂੰ ਮਿਲੇ। ਰਹੀ ਗੱਲ ਪੰਜਾਬ ਦੀਆਂ ਵਿਰੋਧੀ ਧਿਰਾਂ ਦਾ, ਜੇ ਆਪਾਂ ਜ਼ਿਕਰ ਕਰੀਏ, ਸ਼੍ਰੋਮਣੀ akalidal ਲਗਾਤਾਰ ਇਹ ਗੱਲ ਕਹਿ ਰਿਹਾ ਹੈ ਕਿ 20,000 ਕਰੋੜ ਦਾ ਪੈਕੇਜ ਪੰਜਾਬ ਲਈ ਮਿਲਣਾ ਚਾਹੀਦਾ, ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ। ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਕਈ ਦਿਨਾਂ ਤੋਂ ਸ਼੍ਰੋਮਣੀ akalidal ਦੇ ਪ੍ਰਧਾਨ sukhbirbadal ਤੇ ਉਹਨਾਂ ਦੀ ਟੀਮ ਲਗਾਤਾਰ ਹੜ੍ਹ ਪੀੜਤ ਜਿਹੜੇ ਇਲਾਕੇ ਹੈ, ਖੇਤਰ ਹੈ, ਦੌਰਾ ਵੀ ਕਰ ਰਹੀ ਹੈ, ਮਦਦ ਵੀ ਕਰ ਰਹੀ ਹੈ। ਤੇ ਉਹਨਾਂ ਨੇ ਮੀਟਿੰਗ ਕਰਕੇ ਬਕਾਇਦਾ 20,000 ਕਰੋੜ ਰੁਪਏ ਦੀ ਮੰਗ ਕੀਤੀ ਕਿ ਇੰਨੀ ਰਾਹਤ ਮਿਲਣੀ ਚਾਹੀਦੀ ਹੈ। ਐ ਜਦੋਂ ਪ੍ਰਧਾਨ ਮੰਤਰੀ ਦੌਰੇ ਤੇ ਪਹੁੰਚ ਚੁੱਕੇ ਸੀ, ਪੰਜਾਬ ਦੇ ਜਿਹੜੇ congress ਦੇ ਪ੍ਰਧਾਨ ਹੈ rajawarring, ਉਹ ਇਹ ਕਹਿ ਰਹੇ ਸੀ ਕਿ ਪੰਜਾਬ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ। ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰ ਰਹੇ ਸੀ ਕਿ ਤੁਸੀਂ ਆਏ ਹੋ, ਅਜਿਹਾ ਪੈਕੇਜ ਦੇ ਕੇ ਜਾਇਓ, ਮਜ਼ਾਕ ਵਾਲੀ ਗੱਲ ਨਾ ਹੋਵੇ, ਜਿਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਕੋਈ ਰਾਹਤ ਜਾਂ ਵੱਡੀ ਇਮਦਾਦ ਮਦਦ ਮਿਲ ਸਕੇ। ਇਹੋ ਜਿਹੀ ਮਦਦ ਮਿਲਣੀ ਚਾਹੀਦੀ ਹੈ ਜਿਹੜਾ ਪੰਜਾਬੀਆਂ ਨੂੰ ਕੋਈ ਰਾਹਤ ਦੇ ਸਕੇ। ਉਹਨਾਂ ਨੇ 1988 ਦੇ ਜਿਹੜੇ ਹੜ੍ਹ ਆਏ, 88 ਦੇ ਹੜ੍ਹਾਂ ਦਾ ਵੀ ਜ਼ਿਕਰ ਕੀਤਾ ਔਰ ਜ਼ਿਕਰ ਕਰਦਿਆਂ ਕਿਹਾ ਕਿ ਉਸ ਵੇਲੇ ਰਾਜੀਵ ਗਾਂਧੀ ਆਏ ਸੀ, ਕਿਸੇ ਅਖਬਾਰ ਦੀ ਕਟਿੰਗ ਦਾ ਜ਼ਿਕਰ ਵੀ ਕਰ ਰਿਹਾ। ਕਹਿੰਦੇ ਉਸ ਵੇਲੇ ਜਿਹੜੇ ਪ੍ਰਧਾਨ ਮੰਤਰੀ ਉਦੋਂ ਆਏ ਸੀ ਰਾਜੀਵ ਗਾਂਧੀ, ਤਾਂ ਉਹਨਾਂ ਵੱਲੋਂ ਪੰਜਾਬ ਲਈ 1 ਅਰਬ ਕਰੋੜ ਰੁਪਏ ਦਾ ਪੈਕੇਜ ਜਿਹੜਾ ਹੜ੍ਹ ਪੀੜਤਾਂ ਲਈ ਐਲਾਨਿਆ ਗਿਆ ਸੀ, ਪੰਜਾਬ ਨੂੰ ਸੰਕਟ ਚੋਂ ਬਾਹਰ ਲਿਆਉਣ ਲਈ ਐਲਾਨਿਆ ਗਿਆ ਸੀ। ਉਹ ਕਹਿੰਦੇ ਵੱਡੇ ਪੈਕੇਜ ਦੀ ਅਸੀਂ ਉਮੀਦ ਕਰਦੇ ਹਾਂ ਕਿਉਂਕਿ ਵੱਡਾ ਸੰਕਟ ਹੈ। ਸੋ congress ਵੀ ਵੱਡੇ ਪੈਕੇਜ ਦੀ ਮੰਗ ਕਰ ਰਹੀ ਹੈ। ਆਪ ਵਾਲਿਆਂ ਦਾ ਆਪਾਂ ਜ਼ਿਕਰ ਕੀਤਾ ਹੀ ਹੈ ਕਿ ਆਪ ਪਹਿਲਾਂ ਹੀ ਕਹਿ ਰਹੀ ਹੈ ਕਿ 20,000 ਕਰੋੜ ਰੁਪਏ ਤਾਂ ਉਸ ਵਿਸ਼ੇਸ਼ ਪੈਕੇਜ ਦੇ ਤੌਰ ਤੇ ਮਿਲਣੇ ਹੀ ਚਾਹੀਦੇ ਹੈ। ਰਹੀ ਗੱਲ ਪੰਜਾਬ ਦੀ, ਇੱਕ ਹੋਰ ਵੱਡੀ ਧਿਰ ਹੈ ਜਿਹੜੀ ਕਿ ਪੋਲੀਟੀਕਲ ਤੌਰ ਨਹੀਂ ਆਪਾਂ ਗੱਲ ਕਰਾਂਗੇ, ਗੈਰ ਰਾਜਸੀ ਤੌਰ ਤੇ, ਪਰ ਉਹਦਾ ਜ਼ਿਕਰ ਕਰਨਾ ਬਣਦਾ ਹੈ। ਅਸਲ ਮੁੱਦਾ ਕਿਸਾਨੀ ਦਾ, ਸੰਯੁਕਤ ਕਿਸਾਨ ਮੋਰਚਾ ਹੈ ਤੇ ਗੈਰ ਸੰਯੁਕਤ ਕਿਸਾਨ ਮੋਰਚਾ ਜਿਹੜਾ ਰਾਜਸੀ ਹੈ ਉਹ ਹੈਗਾ, ਜਿਹਦੇ ਜਗਜੀਤ ਸਿੰਘ ਡੱਲੇਵਾਲ ਹੈ, ਸਰਵਣ ਸਿੰਘ ਪੰਧੇਰ ਹੈ, ਇਸ ਤਰ੍ਹਾਂ ਹੀ ਜਿਹੜਾ ਜੋਗਿੰਦਰ ਸਿੰਘ ਉਗਰਾਹਾਂ ਹੈ, ਡਾਕਟਰ ਦਰਸ਼ਨਪਾਲ ਹੈ, ਇੱਦਾਂ ਬਲਵੀਰ ਸਿੰਘ ਰਾਜੇਵਾਲ ਹੈ, ਜਿਹੜੇ ਵੱਡੇ ਵੱਡੇ ਕਿਸਾਨ ਆਗੂ ਹੈ, ਚਾਹੇ ਉਹ ਆਪਣੇ ਆਪਣੇ ਤੌਰ ਤੇ ਕਮੈਂਟ ਕਰਦੇ ਨਜ਼ਰ ਆਏ, ਪਰ ਸਾਰੇ ਇੱਕੋ ਬੋਲੀ ਬੋਲੀ ਹੈ ਸਭ ਨੇ ਕਿ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। ਇੰਨੇ ਵੱਡੇ ਨੁਕਸਾਨ ਦੇ ਚੱਲਦਿਆਂ ਸਾਨੂੰ ਘੱਟੋ ਘੱਟ 70,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਮੁਆਵਜ਼ਾ ਮਿਲਣਾ ਚਾਹੀਦਾ, ਕਿਉਂਕਿ ਜਿਹੜਾ ਪੰਜਾਬ ਵੱਲੋਂ, ਪੰਜਾਬ ਸਰਕਾਰ ਵੱਲੋਂ ਮੁਆਵਜ਼ਾ ਮਿਲਿਆ, ਕਿਸਾਨਾਂ ਨੇ ਉਸ ਮੁਆਵਜ਼ੇ ਨੂੰ ਵੀ ਪਰਵਾਹ ਨਹੀਂ ਕੀਤਾ। 20,000 ਜਿਹੜਾ ਹੈਗਾ ਮੁਆਵਜ਼ਾ ਦਿੱਤਾ, ਉਹ ਕਹਿੰਦੇ ਬਹੁਤ ਥੋੜ੍ਹਾ ਹੈ, ਘੱਟੋ ਘੱਟ 50,000 ਤਾਂ ਲਾਗਤ ਮੁੱਲ ਹੀ ਹੈ ਕਿਸਾਨ ਦਾ। ਤੇ ਪੱਕੀ ਵੀ ਫਸਲ ਸੀ, ਪੱਕੀ ਫਸਲ ਦੇ ਨੇੜੇ ਆ ਕੇ ਹੜ੍ਹ ਆਏ ਤਾਂ ਬਹੁਤ ਵੱਡਾ ਨੁਕਸਾਨ ਹੋਇਆ। ਸੋ ਕਿਸਾਨ ਜਿਹੜਾ ਹੈਗਾ, ਹਾਲਾਂਕਿ ਇੱਕ ਨਵੀਂ ਤਬਦੀਲੀ ਦੇਖਣ ਲਈ ਇਹ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਾਫੀ ਦਿਨਾਂ ਬਾਅਦ ਇਸ ਤਰ੍ਹਾਂ ਪੰਜਾਬ ਦੇ ਦੌਰੇ ਤੇ ਆਏ ਔਰ ਮਸਲਾ ਵੀ ਕਿਸਾਨਾਂ ਦਾ, ਤਾਂ ਕਿਸਾਨਾਂ ਨੇ ਪ੍ਰਧਾਨ ਮੰਤਰੀ ਦੇ ਦੌਰੇ ਦਾ ਕੋਈ ਵਿਰੋਧ ਨਹੀਂ ਕੀਤਾ, ਯਾਨੀ ਕਿਸੇ ਵੀ ਧਿਰ ਨੇ ਕੋਈ ਵਿਰੋਧ ਨਹੀਂ ਕੀਤਾ, ਚਾਹੇ ਕੋਈ ਗਰੁੱਪ ਹੋਵੇ, ਕੋਈ ਧਿਰ ਹੋਵੇ। ਉਹਨਾਂ ਨੇ ਕਿਹਾ, ਮੈਂ ਗੈਰ ਰਸਮੀ ਤੌਰ ਤੇ ਕਈ ਕਿਸਾਨ ਆਗੂਆਂ ਨਾਲ ਗੱਲਬਾਤ ਵੀ ਕੀਤੀ ਹੈ, ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਦਾ ਦੌਰਾ ਅਸੀਂ ਉਹਨੂੰ ਚੰਗਾ ਕਦਮ ਮੰਨਦੇ ਹਾਂ, ਉਹਨੂੰ ਆਉਣਾ ਚਾਹੀਦਾ ਸੀ, ਆ ਕੇ ਜਾਇਜ਼ਾ ਲੈਣਾ ਚਾਹੀਦਾ ਸੀ। ਸੋ ਕਿਸਾਨਾਂ ਨੇ ਪ੍ਰਧਾਨ ਮੰਤਰੀ ਦੇ ਦੌਰੇ ਨੂੰ ਉਸਾਰੂ ਨਜ਼ਰਾਂ ਨਾਲ ਦੇਖਿਆ, ਪਰ ਸਵਾਲ ਇਹ ਹੈ ਕਿ ਪ੍ਰਧਾਨ ਮੰਤਰੀ ਤੋਂ ਉਹ ਵੀ ਤਵੱਕੋ ਕਰਦੇ ਹੈ ਕਿ ਵੱਡੀ ਰਾਹਤ ਮਿਲਣੀ ਚਾਹੀਦੀ ਹੈ। ਸੋ ਵੱਖ-ਵੱਖ ਪਾਰਟੀਆਂ ਦੀ ਗੱਲ ਕਰ ਲਈਏ, ਰਾਜਸੀ ਧਿਰਾਂ ਦੀ ਗੱਲ ਕਰ ਲਈਏ, ਸਾਰਿਆਂ ਵੱਲੋਂ ਇੱਕੋ ਹੀ ਜਿਹੜਾ ਐਲਾਨ ਹੈ ਕਿ ਵੱਡੀ ਰਾਹਤ ਪੈਕੇਜ ਮਿਲੇਗਾ ਤਦ ਹੀ ਇਹਨਾਂ ਨੂੰ ਪ੍ਰਵਾਨ ਹੋਏਗਾ। ਅਜਿਹੀ ਸਥਿਤੀ ਦੇ ਵਿੱਚ ਪ੍ਰਧਾਨ ਮੰਤਰੀ ਦੇ ਦੌਰੇ ਦਾ ਜਿਹੜਾ ਆਉਣਾ ਆਪਣੇ ਆਪ 'ਚ ਬਹੁਤ ਵੱਡੀ ਅਹਿਮੀਅਤ ਹੈ ਔਰ ਪੰਜਾਬੀਆਂ ਦੀਆਂ ਨਜ਼ਰਾਂ ਵੀ ਇਹਨਾਂ ਤੇ ਟਿਕੀਆਂ ਹੋਈਆਂ ਸੀ ਕਿ ਪ੍ਰਧਾਨ ਮੰਤਰੀ ਆਉਣਗੇ ਤਾਂ ਕੀ ਐਲਾਨ ਕਰਕੇ ਜਾਣਗੇ। ਜੀ।
ਜੀ, ਸੋ ਅਸੀਂ ਜਾਣਨਾ ਚਾਹਾਂਗੇ ਕਿ ਜਿਹੜੀ congress ਸਰਕਾਰ ਹੈ ਆਪਣੇ ਉਸ ਦੇ ਨਾਲ ਹੀ ਜਿਹੜੀ ਵੀ congress ਕੀ ਸੋਚਦੀ ਹੈ ਇਸ ਬਾਰੇ, congress ਪਾਰਟੀ ਇਸ ਬਾਰੇ ਜਿਹੜਾ ਪੈਕੇਜ ਦਿੱਤਾ ਗਿਆ ਹੈ, ਕਿ congress ਨੂੰ ਕੋਈ ਉਮੀਦਾਂ ਸਨ modi ਸਰਕਾਰ ਤੋਂ?
ਦੇਖੋ, congress ਦਾ ਦੂਹਰਾ ਨਜ਼ਰੀਆ ਜੇ ਆਪਾਂ ਗੱਲ ਕਰੀਏ, ਪੰਜਾਬ 'ਚ aamadmiparty, ਮੁੱਖ ਮੰਤਰੀ bhagwantmann, ਉਹਨਾਂ ਨੇ ਪਹਿਲਾਂ ਜਿਹੜਾ ਪੈਕੇਜ ਦਿੱਤਾ ਜਾਂ ਰਾਹਤ ਦਿੱਤੀ, ਇੱਕ ਦਿਨ ਪਹਿਲਾਂ ਕੈਬਨਿਟ ਦੀ ਮੀਟਿੰਗ ਕਰਕੇ ਫੈਸਲੇ ਲਏ ਗਏ।
ਜੀ ਹੂੰ
ਉਹ congress ਨੇ ਉਹਨਾਂ ਫੈਸਲਿਆਂ ਨੂੰ ਰੱਦ ਕੀਤਾ।
ਜੀ
ਉਹਨਾਂ ਨੇ ਕਿਹਾ ਕਿ ਨਾ ਕਾਫੀ ਹੈ, ਇਹਦੇ ਨਾਲ ਕੋਈ ਮਦਦ ਹੋ ਨਹੀਂ ਸਕਦੀ।
ਹੂੰ
ਇਹ ਉਹਨਾਂ ਨੇ ਸਪਸ਼ਟ ਤੌਰ ਤੇ ਆਪਣੀ ਮੀਟਿੰਗ ਕਰਕੇ congress ਨੇ ਨਿਰਣਾ ਲਿਆ। ਬੇਸ਼ੱਕ ਆਪ ਵਾਲਿਆਂ ਦਾ ਮੁੱਖ ਮੰਤਰੀ bhagwantmann ਨੇ ਵੀ ਗੱਲ ਕਹੀ ਹੈ ਕਿ 20,000 ਰੁਪਏ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਦਿੱਤਾ ਗਿਆ, ਉਹ ਕਹਿੰਦੇ ਦੇਸ਼ 'ਚ ਹੁਣ ਤੱਕ ਜਿੰਨਾ ਵੀ ਇਸ ਮੰਤਵ ਲਈ ਮੁਆਵਜ਼ਾ ਦਿੱਤਾ ਗਿਆ, ਉਹ ਮੁਆਵਜ਼ਾ ਸਭ ਤੋਂ ਵਧੇਰੇ ਹੈ ਜੋ ਪੰਜਾਬ ਵੱਲੋਂ ਦਿੱਤਾ ਗਿਆ।
ਹੂੰ ਹੂੰ ਪੀਐਮ ਨਰਿੰਦਰ modi punjab ਦੌਰੇ ਤੇ ਨੇ, ਇਸ ਵਿਚਾਲੇ ਉਹਨਾਂ ਨੇ ਇੱਕ ਵੱਡਾ ਐਲਾਨ punjab ਦੇ ਲਈ ਵੀ ਕਰ ਦਿੱਤਾ ਹੈ। ਸੋ ਅਸੀਂ ਜਾਣਨਾ ਚਾਹਾਂਗੇ ਕਿ ਪ੍ਰਧਾਨ ਮੰਤਰੀ ਵੱਲੋਂ punjab ਲਈ ਕਿਹੜਾ ਐਲਾਨ ਕੀਤਾ ਗਿਆ, ਕਿਹੜੀ ਵਿੱਤੀ ਸਹਾਇਤਾ ਹੈ ਜਿਹੜੀ ਕਿ ਪ੍ਰਧਾਨ ਮੰਤਰੀ modi ਦੇ ਵੱਲੋਂ punjab ਨੂੰ ਦਿੱਤੀ ਗਈ। ਸੋ punjab ਵਾਸੀ ਇਸ ਨਾਲ ਖੁਸ਼ ਨੇ ਜਾਂ punjab ਸਰਕਾਰ ਇਸ ਨਾਲ ਖੁਸ਼ ਹੈ? ਤੁਸੀਂ ਇਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਪ੍ਰਧਾਨ ਮੰਤਰੀ ਦੇ ਦੌਰੇ ਦਾ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਪ੍ਰਧਾਨ ਮੰਤਰੀ ਨੇ ਪਹਿਲਾਂ ਹਿਮਾਚਲ ਲਈ ਐਲਾਨ ਕੀਤਾ ਤੇ ਹੁਣ punjab ਲਈ ਹੜ੍ਹਾਂ ਦੇ ਵਾਸਤੇ ਜਿਹੜੀ ਰਾਹਤ ਦਾ ਐਲਾਨ ਕੀਤਾ ਹੈ।
ਜੀ ਜੀ ਹੂੰ
ਪ੍ਰਧਾਨ ਮੰਤਰੀ ਨਰਿੰਦਰ modi ਨੇ ਵੱਖ-ਵੱਖ punjab ਦੀਆਂ ਧਿਰਾਂ ਨਾਲ, ਰਾਜਸੀ ਆਗੂਆਂ ਨਾਲ, ਅਧਿਕਾਰੀਆਂ ਨਾਲ, ਪੀੜਤਾਂ ਨਾਲ ਮੁਲਾਕਾਤ ਕਰਨ ਤੋਂ ਬਾਅਦ ਐਲਾਨ ਕੀਤਾ ਕਿ 1600 ਕਰੋੜ ਰੁਪਏ ਦਾ ਪੈਕੇਜ ਜਿਹੜਾ ਫੌਰੀ ਤੌਰ ਤੇ punjab ਲਈ ਐਲਾਨਿਆ ਗਿਆ।
ਜੀ ਹੂੰ ਜੀ
ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਿਹੜੇ ਪਰਿਵਾਰਾਂ ਦੇ ਜੀਵ ਆਪਣੀ ਜਾਨ ਗਵਾ ਲਈ, ਹੜ੍ਹਾਂ ਕਾਰਨ ਜਿਹਨਾਂ ਦੀ ਮੌਤ ਹੋ ਗਈ, 2 ਲੱਖ ਰੁਪਇਆ ਪ੍ਰਤੀ ਵਿਅਕਤੀ ਜਿਸ ਦੀ ਮੌਤ ਹੋ ਗਈ ਹੈ, ਉਹ ਮੁਆਵਜ਼ੇ ਵਜੋਂ ਜਾਂ ਰਾਹਤ ਵਜੋਂ ਮਿਲਣਗੇ।
ਹੂੰ ਹੂੰ
ਜਿਹੜੇ ਜ਼ਖਮੀ ਹੋਏ ਉਹਨਾਂ ਲਈ 50-50 ਹਜ਼ਾਰ ਰੁਪਏ ਦਾ ਐਲਾਨ ਪ੍ਰਧਾਨ ਮੰਤਰੀ ਵੱਲੋਂ ਕੀਤਾ ਗਿਆ।
ਜੀ
ਹੁਣ ਦੇਖਣ ਵਾਲੀ ਗੱਲ ਇਹ ਹੈ ਕਿ punjab ਸਰਕਾਰ ਵੱਲੋਂ ਮੰਗ ਕੀਤੀ ਗਈ 20,000 ਕਰੋੜ ਰੁਪਏ ਦੀ ਰਾਹਤ ਲਈ ਪ੍ਰਧਾਨ ਮੰਤਰੀ ਨੇ ਅੱਜ ਆ ਕੇ ਐਲਾਨ ਕੀਤਾ 1600 ਕਰੋੜ ਰੁਪਏ, ਯਾਨੀ 1600 ਕਰੋੜ ਰੁਪਏ ਦੀ ਜੇ ਆਪਾਂ ਗੱਲ ਕਰਦੇ ਹਾਂ ਤਾਂ ਹਿਮਾਚਲ ਨਾਲੋਂ ਥੋੜ੍ਹਾ ਜਿਹਾ ਵੱਧ ਹੈ।
ਹੂੰ ਜੀ ਜੀ ਹੂੰ ਜੀ
ਜਦੋਂ ਕਿ ਆਪਾਂ ਦੇਖਿਆ ਜਾਵੇ punjab ਦੀ ਵੱਡੀ ਪੱਧਰ ਤੇ ਤਬਾਹੀ ਹੋਈ ਹੈ, ਫਸਲਾਂ ਦਾ ਜਿੰਨਾ ਵੱਡੀ ਪੱਧਰ ਤੇ ਨੁਕਸਾਨ ਹੋਇਆ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ।
ਹੂੰ ਬਿਲਕੁਲ ਬਿਲਕੁਲ
ਵੈਸੇ ਤਾਂ punjab ਦੇ 23 ਦੇ 23 ਜ਼ਿਲ੍ਹੇ ਪ੍ਰਭਾਵਿਤ ਹੋਏ ਹੈ, ਪਰ ਖਾਸ ਤੌਰ ਤੇ ਸਰਹੱਦੀ ਜ਼ਿਲ੍ਹੇ ਤੇ ਉਹਨਾਂ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੀ ਗੱਲ ਕਰ ਲਈਏ, ਉਹਨਾਂ ਦਾ ਮਕਾਨਾਂ ਦਾ ਨੁਕਸਾਨ, ਉਹਨਾਂ ਦੇ ਡੰਗਰਾਂ ਦਾ ਨੁਕਸਾਨ, ਉਹਨਾਂ ਦੀਆਂ ਫਸਲਾਂ ਦਾ ਨੁਕਸਾਨ, ਉਹਨਾਂ ਦੀਆਂ ਜ਼ਮੀਨਾਂ ਵਹਿ ਗਈਆਂ, ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ।
ਜੀ ਜੀ ਹੂੰ ਜੀ ਹੂੰ ਬਿਲਕੁਲ
ਦੇਖੋ, ਅਜੇ ਪ੍ਰਤੀਕਰਮ ਤਾਂ ਪੋਲੀਟੀਕਲ ਪਾਰਟੀਆਂ ਵੱਲੋਂ ਆਏਗਾ, ਆਪਾਂ ਲਵਾਂਗੇ ਕੀ ਦੇਖਦੇ ਆ, ਕੀ ਕਹਿੰਦੇ ਆ, aamadmiparty ਸਰਕਾਰ ਕੀ ਕਹਿੰਦੀ ਹੈ।
ਹੂੰ ਹੂੰ
ਪਰ ਮੈਨੂੰ ਨਹੀਂ ਲੱਗਦਾ ਕਿ ਪੰਜਾਬੀ ਜਿਹੜਾ ਹੈਗਾ ਇਸ ਪੈਕੇਜ ਨੂੰ ਪ੍ਰਵਾਨ ਕਰਨਗੇ ਖੁਸ਼ੀ ਦੇ ਨਾਲ।
ਬਿਲਕੁਲ
ਇਹ ਤਾਂ ਸਹੀ ਹੈ ਕਿ 1600 ਕਰੋੜ ਰੁਪਇਆ ਚਲੋ ਇੱਕ ਰਾਹਤ ਆਈ ਹੈ, ਪਰ ਜੇ ਆਪਾਂ ਸਰਕਾਰ ਦੀ ਗੱਲ ਕਰ ਲਈਏ, ਆਪਾਂ ਵਿਰੋਧੀ ਧਿਰਾਂ ਦੀ ਜਾਂ ਕਿਸੇ ਨਾਮ ਹੀ ਗੱਲ ਕਰੀਏ, ਤਾਂ ਸਰਕਾਰ, ਪੰਜਾਬ ਸਰਕਾਰ ਕੀ ਮੰਗ ਕਰ ਰਹੀ ਸੀ ਕਿ 20,000 ਕਰੋੜ ਰੁਪਇਆ ਚਾਹੀਦਾ ਸਾਨੂੰ, ਬਹੁਤ ਵੱਡਾ ਨੁਕਸਾਨ ਹੋਇਆ। ਔਰ ਨੁਕਸਾਨ ਬਾਰੇ ਕੋਈ ਦੋ ਰਾਏ ਨਹੀਂ, ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ। ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਹੈ 1600 ਕਰੋੜ ਰੁਪਏ ਦਾ। ਹੁਣ ਇਹ ਗੱਲ ਕਿਸ ਤਰ੍ਹਾਂ ਮੈਚ ਕਰੇਗੀ, 1600 ਕਰੋੜ ਰੁਪਇਆ ਤੇ ਕਿੱਥੇ ਜਿਹੜਾ 20,000 ਕਰੋੜ ਰੁਪਏ ਦੀ ਮੰਗ ਜਿਹੜੀ ਹੈਗੀ ਹੈ। ਇੱਦਾਂ akalidal ਦਾ ਆਪਾਂ ਪਹਿਲਾਂ ਵੀ ਜ਼ਿਕਰ ਕਰਕੇ ਹਟੇ ਹਾਂ, akalidal ਵੀ, congress ਦਾ ਵੀ ਆਪਾਂ ਜ਼ਿਕਰ ਕਰਕੇ ਹਟੇ ਹਾਂ, ਉਹ ਵੀ ਵੱਡੇ ਪੈਕੇਜ ਦੀ।
ਸੋ ਪੰਜਾਬ ਨੂੰ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਇੱਕ ਨਵਾਂ ਪੈਕੇਜ ਤੇ ਰਾਹਤ ਤਾਂ ਦਿੱਤੀ ਗਈ ਹੈ, ਪਰ ਅਸੀਂ ਜਾਣਨਾ ਚਾਹਾਂਗੇ ਕਿ ਹੁਣ ਵਿਰੋਧੀ ਧਿਰਾਂ ਨੇ ਇਸ ਪੈਕੇਜ ਨੂੰ ਕਿਵੇਂ ਵੇਖਦੀਆਂ ਨੇ। ਸੋ ਇੱਕ ਵੱਡੀ ਰਾਹਤ ਹੈ ਮੋਦੀ ਦੇ ਵੱਲੋਂ।
ਦੇਖੋ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੇ ਤੌਰ ਤੇ ਐਲਾਨ ਕੀਤਾ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ ਪਰ ਪੰਜਾਬ ਸਰਕਾਰ ਦੀ ਇਹਦੇ ਨਾਲ ਸਹਿਮਤੀ ਨਹੀਂ ਹੈ।
ਜੀ,
ਪੰਜਾਬ ਸਰਕਾਰ ਕੋਈ ਹੋਰ ਮੰਗ ਕਰ ਰਹੀ ਸੀ, ਵਿਰੋਧੀ ਧਿਰਾਂ ਕੁਝ ਹੋਰ ਮੰਗ ਕਰ ਰਹੀਆਂ ਸੀ। ਜੇ ਆਪਾਂ ਕਿਉਂ ਇਹ ਸਥਿਤੀ ਬਣੀ ਵੀ ਹੈ, ਜੇ ਆਪਾਂ ਸਿਰਫ ਉਹਨਾਂ ਦੇ ਜ਼ਿਕਰ ਕਰੀਏ ਕਿ ਪੰਜਾਬ ਦੀ ਇਹੋ ਜਿਹੀ ਸਥਿਤੀ 'ਚ 1600 ਕਰੋੜ ਰੁਪਇਆ ਕਿਵੇਂ ਕਾਫੀ ਹੋ ਸਕਦਾ ਹੈ।
ਜੀ।
ਫਾਰ ਐਗਜ਼ਾਮਪਲ ਜਿਹੜਾ ਹੈਗਾ 4 ਲੱਖ ਏਕੜ ਤੋਂ ਉੱਪਰ ਤਾਂ ਜਿਹੜੀ ਫਸਲ ਹੈ ਉਹ ਪ੍ਰਭਾਵਿਤ ਹੋਈ ਹੈ ਤੇ 3125 ਕਰੋੜ ਰੁਪਏ ਦਾ ਨੁਕਸਾਨ ਹੋਇਆ ਫਸਲਾਂ ਦਾ, ਜੇ ਆਪਾਂ ਇਹ ਅੰਦਾਜ਼ਾ ਲਾਈਏ, ਜਿਹਦੇ 'ਚ 30,000 ਏਕੜ ਨਰਮੇ ਦੀ ਫਸਲ ਉੱਤੇ, ਜਾਣੀ 30,000 ਏਕੜ ਨਰਮੇ ਦੀ ਫਸਲ ਹੀ ਬਰਬਾਦ ਹੋ ਗਈ ਹੈ ਤੇ 3 ਲੱਖ ਏਕੜ ਤੋਂ ਉੱਪਰ ਜਿਹੜਾ ਹੈਗਾ, 3 ਲੱਖ ਏਕੜ ਤੋਂ ਉੱਪਰ ਝੋਨੇ ਦੀ ਫਸਲ ਜਿਹੜੀ ਕਿ ਬਰਬਾਦ ਹੋ ਗਈ, 29,000 ਏਕੜ ਗੰਨੇ ਦੀ ਫਸਲ ਬਰਬਾਦ ਹੋ ਗਈ, 7600 ਏਕੜ ਮੱਕੀ ਦੀ ਫਸਲ ਬਰਬਾਦ ਹੋ ਗਈ।
ਜੀ। ਜੀ। ਜੀ।
ਜਾਣੀ ਇੰਨੀ ਵੱਡੀ ਪੱਧਰ ਤੇ ਫਸਲਾਂ ਦੀ ਤਬਾਹੀ ਹੋਈ ਹੈ। ਕਿਸਾਨ ਤਾਂ ਇਹ ਮੰਗ ਕਰ ਰਿਹਾ ਕਿ ਸਾਤੋਂ ਤਾਂ ਅਗਲੀ ਫਸਲ ਦੀ ਬਿਜਾਈ ਵੀ ਨਹੀਂ ਹੋਣੀ। ਉਹ ਤਾਂ ਕਹਿ ਰਿਹਾ ਕਿ ਜਿਹੜਾ ਕਰਜ਼ਾ ਪਹਿਲਾਂ ਹੀ ਕਿਸਾਨ ਕਰਜ਼ੇ ਦੇ ਵਿੱਚ ਬੁਰੀ ਤਰ੍ਹਾਂ ਬੰਨ੍ਹਿਆ ਹੋਇਆ, ਜੇ ਉਹਦੇ ਪੱਲੇ ਕੁਝ ਨਹੀਂ ਪਏਗਾ ਫਸਲਾਂ ਤੋਂ ਤਾਂ ਕਰਜ਼ਾ ਤਾਂ ਕੀ ਵਾਪਸ ਹੋਣਾ। ਉਹ ਤਾਂ ਕਹਿੰਦੇ ਕਿ ਕਰਜ਼ਾ ਵੀ ਮਾਫ ਕੀਤਾ ਜਾਵੇ। ਕਰਜ਼ਾ ਮਾਫ ਕਰਨ ਦੀ ਤਾਂ ਦੂਰ ਦੀ ਗੱਲ ਰਹੀ, ਇਹ ਤਾਂ ਜਿਸ ਤਰ੍ਹਾਂ ਦਾ ਨੁਕਸਾਨ ਹੈ ਕਿਤੇ ਉਹ ਵੀ ਪੂਰਾ ਹੁੰਦਾ ਨਜ਼ਰ ਨਹੀਂ ਹੋ ਰਿਹਾ।
ਜੀ।
ਇਸੇ ਕਰਕੇ ਪੰਜਾਬ ਜਿਹੜਾ ਵੱਡੇ ਰਾਹਤ ਪੈਕੇਜ ਦੀ ਮੰਗ ਕਰ ਰਿਹਾ। ਔਰ ਖਾਸ ਤੌਰ ਤੇ rajawarring ਨੇ ਜਿਹੜਾ, ਔਰ ਜਿੱਥੋਂ ਤੱਕ ਸਵਾਲ ਹੈ ਵਿਰੋਧੀ ਧਿਰ ਦਾ, ਜਿੱਦਾਂ ਉਹਨਾਂ ਨੇ ਸਵਾਲ ਉਠਾਇਆ, ਕੱਲ੍ਹ ਨੂੰ ਇਹ ਮਾਮਲੇ ਪੰਜਾਬ ਵਿਧਾਨ ਸਭਾ ਆਏਗੀ, ਉਹਦੇ 'ਚ ਉੱਠਣਗੇ, ਵਿਰੋਧੀ ਧਿਰਾਂ ਵੱਲੋਂ ਸਵਾਲ ਕੀਤੇ ਜਾਣਗੇ।
ਜੀ। ਜੀ।
ਹੁਣ ਸਾਰੀ ਸਥਿਤੀ ਦੇ ਚੱਲਦਿਆਂ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੌਰੇ ਤੇ ਸੀਗੇ ਪੰਜਾਬ ਦੇ ਤੇ, ਤਾਂ ਭਾਜਪਾ ਨੇ ਪੈਕੇਜ ਦੀ ਗੱਲ ਤਾਂ ਜਿਹੜੀ ਜੋ ਕੀਤੀ ਸੀ ਸਾਹਮਣੇ ਆ ਸਾਰਿਆਂ ਦੇ, ਪਰ ਉਹਨਾਂ ਨੇ aamadmiparty ਨੂੰ ਵੀ ਕਟਹਿਰੇ 'ਚ ਖੜਾ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ।
ਜੀ।
ਉਹਨਾਂ ਗੱਲ ਕੀਤੀ ਹੈ ਕਿ ਖਨਨ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ, ਕਿਤੇ ਨਜਾਇਜ਼ ਮਾਈਨਿੰਗ ਹੋਈ ਹੈ ਪੰਜਾਬ ਦੇ ਵਿੱਚ, ਜਿਹਦੇ ਕਰਕੇ ਐਡੀ ਵੱਡੀ ਤਬਾਹੀ ਹੋਈ ਹੈ। ਜੇ ਸਮੇਂ ਸਿਰ ਨਜਾਇਜ਼ ਮਾਈਨਿੰਗ ਨੂੰ ਰੋਕਿਆ ਜਾਂਦਾ, ਨਾ ਹੁੰਦੀ ਕਾਰਵਾਈ, ਤਾਂ ਐਡਾ ਵੱਡਾ ਨੁਕਸਾਨ ਨਹੀਂ ਸੀ ਹੋਣਾ ਪੰਜਾਬ ਦਾ। ਸੋ ਭਾਜਪਾ ਦਾ ਇਹ ਕਹਿ ਰਹੀ ਹੈ। ਦੂਜੇ ਪਾਸੇ ਭਾਜਪਾ ਜਿੱਦਾਂ ਆਪਾਂ ਕਿਹਾ ਹੀ ਹੈ ਕਿ 60,000 ਕਰੋੜ ਦੀ ਗੱਲ ਦੀ ਮੰਗ ਕਰ ਰਹੇ, ਉਹ ਕਹਿੰਦੇ ਕੋਈ ਦੇਣਾ ਲੈਣਾ ਨਹੀਂ ਇਸ ਗੱਲ ਨਾਲ। ਸੋ ਪੈਕੇਜ ਵੀ ਜਿਹੜਾ ਉਹਨਾਂ ਦਾ ਪੂਰਾ ਨਹੀਂ ਮਿਲਿਆ। ਜਿੱਡਾ ਵੱਡਾ ਪੰਜਾਬ ਦਾ ਨੁਕਸਾਨ ਹੋਇਆ, ਜਿਸ ਤਰ੍ਹਾਂ ਘਰਾਂ ਦੀ ਤਬਾਹੀ ਹੋਈ ਹੈ, ਫਸਲਾਂ ਦੀ ਤਬਾਹੀ ਹੋਈ ਹੈ, ਹੁਣ ਜਿਹੜਾ ਰੇਤ ਖੇਤਾਂ 'ਚ ਭਰ ਗਿਆ, ਜੇ ਕਿਲਾ ਉਹ ਰੇਤ ਦੀ ਸਫਾਈ ਦੀ ਗੱਲ ਕਰ ਲਈਏ, ਰੇਤ ਚੱਕਣ ਦੀ ਗੱਲ ਕਰ ਲਈਏ, ਬੇਸ਼ੱਕ ਪੰਜਾਬ ਸਰਕਾਰ ਨੇ ਫੈਸਲਾ ਕਰਤਾ ਹੈ ਕਿ ਕਿਸਾਨ ਉਹ ਰੇਤ ਚੁੱਕ ਵੀ ਸਕਦੇ ਹੈ, ਆਪਣੇ ਲਈ ਵਰਤ ਵੀ ਸਕਦੇ ਆ, ਵੇਚ ਵੀ ਸਕਦੇ ਆ, ਪਰ ਪ੍ਰੈਕਟੀਕਲ ਤੌਰ ਤੇ ਕਿੰਨਾ ਕੁ ਪੋਸੀਬਲ ਹੋਏਗਾ ਕਿ ਛੋਟਾ ਕਿਸਾਨ ਆਪਣੇ ਖੇਤਾਂ 'ਚ ਜਿਹੜੀ ਪਈ ਰੇਤ ਹੈ ਉਹ ਵੇਚਣ ਦੇ ਆਹਰ 'ਚ ਲੱਗੇਗਾ ਜਾਂ ਨਵੀਂ ਫਸਲ ਦੀ ਬਿਜਾਈ 'ਚ ਲੱਗੇਗਾ? ਸੋ ਲੱਗਦਾ ਕਿ ਵੱਡੇ ਸੰਕਟ ਦਾ ਸਾਹਮਣਾ ਪੰਜਾਬ ਨੂੰ ਇਸ ਵੇਲੇ ਕਰ ਰਿਹਾ, ਜੋ ਸਥਿਤੀ ਬਣੀ ਵੀ ਆ ਆਉਣ ਵਾਲੇ ਦਿਨਾਂ 'ਚ ਇਹ ਲੱਗਦਾ ਕਿ ਸਥਿਤੀ ਹੋਰ ਵੀ ਸੰਕਟ ਦਾ ਰੂਪ ਧਾਰਨ ਕਰੇਗੀ, ਕਿਉਂਕਿ ਕੇਂਦਰ ਦੀ ਰਾਹਤ ਦੇ ਨਾਲ ਪੰਜਾਬ ਜਿਹੜਾ ਹੈਗਾ ਉਹ ਸਹਿਮਤ ਨਹੀਂ ਹੋਏਗਾ, ਕਿਉਂਕਿ ਪੰਜਾਬ 'ਚ ਜੋ ਕੁਝ ਮੰਗਿਆ ਜਾ ਰਿਹਾ ਉਹਦੇ ਨਾਲੋਂ ਕਿਤੇ ਘੱਟ ਪ੍ਰਧਾਨ ਮੰਤਰੀ ਐਲਾਨ ਕਰਕੇ ਗਏ ਆ। ਔਰ ਦੂਜੇ ਪਾਸੇ ਪੰਜਾਬ ਨੂੰ ਐਡਾ ਵੱਡਾ ਸੰਕਟ ਹੈ। ਅਕਸਰ ਇਹ ਕਿਹਾ ਜਾ ਰਿਹਾ ਕਿ ਇਸ ਤੋਂ ਪਹਿਲਾਂ ਕਦੇ ਇੰਨਾ ਵੱਡਾ ਸੰਕਟ ਆਇਆ ਹੀ ਨਹੀਂ ਜਿੰਨਾ ਵੱਡਾ ਸੰਕਟ ਦਾ ਹੁਣ ਸਾਹਮਣਾ ਕਰਨਾ ਪੈ ਰਿਹਾ। ਜੀ।
ਜੀ, ਸੋ ਇਸੇ ਖਬਰ ਦੇ ਨਾਲ ਸਮਾਂ ਹੋ ਚੱਲਿਆ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਸਾਡੇ ਪ੍ਰੋਗਰਾਮ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਜੀ, ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਪੰਜਾਬ ਦੇ ਕੁਝ ਅਹਿਮ ਤੇ ਭਖਦੇ ਮੁੱਦਿਆਂ ਦੇ ਨਾਲ। ਇਸ ਦੇ ਨਾਲ ਹੀ ਤੁਸੀਂ ਮੈਨੂੰ ਦਿਓ ਆਗਿਆ, ਧੰਨਵਾਦ।